ਚਮਾਰਾਂ ਤੇ ਮੈਨੂੰ ਰੱਬ ਦੀ ਵੀ ਜਾਤ ਪਤਾ ਲੱਗੀ ਤੇ ਰੱਬ ਦੀ ਯਾਦ ਦੱਸੀਆ ਮੈਨੂੰ ਬ੍ਰਾਹਮਣਵਾਦੀਆਂ ਨੇ ਕਿਉਂਕਿ ਬ੍ਰਾਹਮਣਵਾਦੀ ਕਹਿੰਦੇ ਚਮੜੇ ਦਾ ਕੰਮ ਕਰਨ ਵਾਲਾ ਜਿਹੜਾ ਬੰਦਾ ਉਹ ਕਹਿੰਦਾ ਚਮਾਰ ਹੁੰਦਾ ਤੇ ਸਭ ਤੋਂ ਵੱਧ ਚਮੜੇ ਦੀ ਘਾੜਤ ਨਾਲ ਕੀ ਆ ਜਿਹੜਾ ਇਨਸਾਨਾਂ ਨੂੰ ਜਾਨਵਰਾਂ ਨੂੰ ਘੜਦਾ ਉਹ ਕੌਣਾ ਪ੍ਰਮਾਤਮਾ ਤਾਂ ਫਿਰ ਪ੍ਰਮਾਤਮਾ ਦੀ ਜਾਤ ਵੀ ਚਮਾਰ ਹੀ ਹੋਈ ਨਾ ਚਮਾਰ ਕਿਹੜਾ ਚੱਕੇ ਤੋਂ ਚੰਮ ਮੰਮੇ ਨੂੰ ਕੰਨਾ ਮਾਸ ਤੇ ਰਾਰੇ ਤੋਂ ਰક્ત ਇਹਨਾਂ ਤਿੰਨਾਂ ਚੀਜ਼ਾਂ ਦਾ ਹਰੇਕ ਇਨਸਾਨ ਬਣਿਆ ਪਰ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਜਦੋਂ ਬੰਦਾ ਰਹਿ ਜਾਂਦਾ ਉਹ ਚਮਾਰ ਰਹਿ ਜਾਂਦਾ ਪਰ ਸਾਡੇ ਗੁਰੂ ਰਵਿਦਾਸ ਉਹਨਾਂ ਦੇ ਸਫ਼ਰ ਦੀ ਗੱਲ ਕਰਨੀ ਆ ਤੇ ਬੇਗੰਪੁਰਾ ਜਿਹੜਾ ਉਹਨਾਂ ਦਾ ਸੁਪਨਾ ਸੀ ਜਿਹੜਾ ਕਿ ਇਹ ਸਾਡਾ ਸਾਰਿਆਂ ਦਾ ਸੁਪਨਾ ਉਸ ਬੇਗੰਪੁਰੇ ਦੇ ਵਿੱਚੋਂ ਜਾਤ ਦੀਆਂ ਧਰਮ ਦੀਆਂ ਸਾਰੀਆਂ ਕੱਦਾਂ 'ਚ ਸਿੱਟਣ ਵਾਸਤੇ ਮਦਦ ਕਰਿਓ ਤੇ ਗੱਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਗੁਰੂ ਰਵੀਦਾਸ ਜੀ ਤੇ ਕਿ ਇਹ ਸਿੱਖ ਗੁਰੂਆਂ ਦੇ ਵਿਚਾਰੇ ਜਿਹੜੀ ਬਟਟ ਪਾਈ ਵੀ ਹੈ ਨਾ ਅੱਜ ਦੇ ਲੰਬੜਦਾਰਾਂ ਨੇ ਉਹਨੂੰ ਖਤਮ ਕਰਨ ਵਾਸਤੇ ਵੀ ਕਿਹਾ ਮਦਦ ਕਰਿਓ ਇਹਨੂੰ ਸ਼ੇਅਰ ਕਰਕੇ ਬ੍ਰਾਹਮਣਵਾਦੀਆਂ ਦੇ ਮੂੰਹ ਤੇ ਚਪੇੜ ਪਹਿਲਾਂ ਕਿਵੇਂ ਮਾਰਦੇ ਆ ਰਵੀਦਾਸ ਜੀ ਉਹ ਕਹਿੰਦੇ ਰੇਦਾਸ ਬ੍ਰਾਹਮਣ ਮਤ ਪੂਜੀਏ ਜੇ ਹੋਵੇ ਗੁਣਹੀਨ ਪੂਜੀਏ ਬ੍ਰਾਹਮਣਾਂ ਦੇ ਲੱਗੀਆਂ ਮਿਰਚਾਂ ਹੈ ਸੁਣ ਕੇ ਤੇ ਬ੍ਰਾਹਮਣਾਂ ਨੇ ਫਿਰ ਕਹਿੰਦੇ ਕਾਸੀ ਵਿੱਚ ਕੱਠ ਕਰ ਲਿਆ ਕਾਸੀ ਨਰੇਸ਼ ਨੂੰ ਕਹਿੰਦੇ ਵੀ ਸਾਦੋਂ ਨੂੰ ਤੇ ਕਹਿੰਦੇ ਕਿ ਉਹਨੂੰ ਸਜ਼ਾ ਦੇ ਤੇ ਕਾਸੀ ਨਰੇਸ਼ ਬੰਦਾ ਚੰਗਾ ਸੀ ਉਹ ਕਹਿੰਦਾ ਮੈਂ ਸੱਤ ਤਾਂ ਲੈਣਾ ਪਰ ਜਿਹੜਾ ਬੰਦਾ ਵਿਚਾਰਾਂ ਦੀ ਲੜਾਈ ਦੇ ਵਿੱਚ ਹਾਰ ਗਿਆ ਉਹ ਬੰਦਾ ਦੂਜੇ ਨੂੰ ਕੀ ਆ ਮੋਢਿਆਂ ਤੇ ਚੱਕ ਕੇ ਘਰੇ ਛੱਡ ਕੇ ਆਉ ਤੇ ਬ੍ਰਾਹਮਣ ਕੀ ਆ ਫਿਰ ਮੋਢਿਆਂ ਤੇ ਚੱਕ ਕੇ ਸਾਡੇ ਗੁਰੂ ਰਵਿਦਾਸ ਨੂੰ ਘਰੇ ਛੱਡ ਕੇ ਆਏ ਸੀ ਤੇ ਛੱਡ ਕੇ ਕਿਉਂ ਆਏ ਸੀ ਹਾਲਾਂਕਿ ਝੂਠੀ ਕੀ ਕਹਾਣੀ ਘੜ ਲਈ ਕਹਾਣੀ ਦੇ ਵਿੱਚ ਦੱਸਿਆ ਕੀ ਸੀ ਇਹਨਾਂ ਨੇ ਕਹਿੰਦੇ ਹਾਂਜੀ ਐ ਰਵਿਦਾਸ ਨੇ ਫਿਰ ਜਦੋਂ ਕਹਿੰਦੇ ਮੰਤਰ ਮਾਰਿਆ ਤਾਂ ਮੂਰਤੀ ਚੱਲ ਕੇ ਕਹਿੰਦੇ ਉਹਨਾਂ ਕੰਨੀ ਆ ਗਈ ਤੇ ਦੂਜੇ ਪੰਡਤਾਂ ਨੂੰ ਕਹਿੰਦੇ ਮੂਰਤੀ ਕਹਿੰਦੇ ਚੱਲੀ ਨਹੀਂ ਪਰ ਅਸਲੀਅਤ ਇਹ ਨਹੀਂ ਸੀ ਗੁਰੂ ਰਵਿਦਾਸ ਨੂੰ ਕਰਾਮਾਤ ਕਰਨ ਦੀ ਲੋੜ ਨਹੀਂ ਪਈ ਕਿਉਂਕਿ ਉਹਦੇ ਵਿਚਾਰ ਹੀ ਚਮਤਕਾਰੀ ਸੀ ਤੇ ਉਹਦੇ ਕਾਸ਼ੀ ਦੇ ਵਿੱਚ ਜਦੋਂ ਵਿਚਾਰ ਚਰਚਾ ਦਿਨ ਬਾਕੀ ਉਸ ਦਿਨ ਤੇ ਹੁੰਦੀ ਆ ਤਾਂ ਸਵਾਲ ਜਵਾਬ ਕੀ ਹੁੰਦੇ ਆ ਸੁਣਿਓ ਪੰਡਤ ਪਹਿਲਾਂ ਕਹਿੰਦੇ ਤੂੰ ਹੀ ਸਾਡੇ ਉਤਾਰਵਾਦ ਦਾ ਖੰਡਨ ਕਰ ਦੇ ਉਹ ਕਹਿੰਦੇ ਹਾਂ ਮੈਂ ਉਤਾਰਵਾਦ ਦਾ ਖੰਡਨ ਕਰਦਾ ਪਰਮਾਨ ਦੇਓ ਫਿਰ ਪ੍ਰਮਾਨ ਦੇ ਨਹੀਂ ਪਾਉਂਦੇ ਜਿਹੜੇ ਮਾ ਕੇ ਬ੍ਰਾਹਮਣਵਾਦੀ ਹੁੰਦੇ ਆ ਦੂਜਾ ਫਿਰ ਉਹ ਕਹਿੰਦਾ ਤੁਸੀਂ ਬੁੱਤ ਪ੍ਰਸਤ ਹੈ ਨਹੀਂ ਉਹ ਕਹਿੰਦਾ ਹਾਂ ਮੈਂ ਬੁੱਤ ਪ੍ਰਸਤ ਵੀ ਹੈ ਨਹੀਂ ਗੁਰੂ ਅਰਬਦਾਸ ਕਹਿੰਦੇ ਉਹ ਕਹਿੰਦਾ ਜੇ ਤੁਹਾਡੇ ਬੁੱਤ ਚ ਅਜਮਤ ਹੈਗੀ ਆ ਤਾਂ ਕਹਿੰਦੇ ਮੈਂ ਇਹਨੂੰ ਬੋਕਲ 'ਚ ਲੈ ਕੇ ਬੈਠਦਾ ਤੁਸੀਂ ਆਪ ਦੇਖੀਏ ਸਾਰੇ 108 ਜਿਹੜੇ ਗ੍ਰੰਥ ਨੇ ਉਹ ਜੋ ਕੋਈ ਮਰਜੀ ਮੰਤਰ ਪੜ੍ਹ ਕੇ ਇਹਨੂੰ ਮੇਰੀ ਬੋਕਲ ਦੇ ਵਿੱਚੋਂ ਆਪ ਦੇ ਕੋਲੇ ਇਹ ਸੱਦ ਕੇ ਦਿਖਾਓ ਉਹ ਵੀ ਨਹੀਂ ਸੱਦ ਸਕੇ ਤੇ ਤੀਜਾ ਉਹ ਕਹਿੰਦਾ ਤੁਸੀਂ ਸਾਡੇ ਜਨੇਊ ਸੰਸਕਾਰ ਦੀ ਵਿਰੋਧਤਾ ਕਰਦੇ ਹੋ ਉਹ ਕਹਿੰਦੇ ਹਾਂ ਮੈਂ ਕਰਦਾ ਹਾਂ ਦੀ ਪ੍ਰੈਕਟੀਕਲ ਵੈਲਿਊ ਕੀ ਤੁਸੀਂ ਗਿਣਾ ਦਿਓ ਹਾਲਾਂਕਿ ਪਿੱਛੇ ਜੇ ਇੱਕ ਤਸਵੀਰ ਵਾਇਰਲ ਮਾ ਕੇ ਬੜੀ ਹੁੰਦੀ ਰਹੀ ਸੀ ਜਿ ਗੁਰੂ ਰਵਿਦਾਸ ਸੀ ਉਹ ਇੱਕ ਕਟਾਰ ਦੇ ਨਾਲ ਕੀ ਆ ਆਪਦੀ ਛਾਤੀ چیر ਕੇ ਉਹਦੇ ਵਿੱਚੋਂ ਜਨੇਊ ਕੱਢ ਰਹੇ ਹੁੰਦੇ ਆ ਹਾਲਾਂਕਿ ਜਨੇਊ ਦੀ ਦਲੀਲ ਨੂੰ ਤਾਂ ਉਹਨਾਂ ਨੇ ਕੀ ਆ ਆਪਦੇ ਵਿਚਾਰਾਂ ਦੇ ਨਾਲ ਹੀ ਕੀ ਆ ਖਤਮ ਕਰਤਾ ਸੀ ਜਦੋਂ ਬ੍ਰਾਹਮਣਾਂ ਨੂੰ ਮੋਢੇ ਦੇ ਚੱਕ ਕੇ ਗੁਰੂ ਰਵਿਦਾਸ ਨੂੰ ਘਰੇ ਛੱਡ ਕੇ ਆਉਣਾ ਪਿਆ ਤਾਂ ਫਿਰ ਉਹਨਾਂ ਨੇ ਸੋਚਿਆ ਕਿ ਵਿਚਾਰਾ ਜਤਾ ਇਹ ਬੰਦਾ ਸਾਡੇ ਤੋਂ ਹਰਦਾ ਨਹੀਂ ਫਿਰ ਉਹਨਾਂ ਨੇ ਕੀ ਸੋਚਿਆ ਕਹਿੰਦੇ ਵੀ ਅਸੀਂ ਇਹਨੂੰ ਹਤਿਆ ਲੈਂਨੇ ਆ ਆਪਦਾ ਬਣਾ ਲੈਨੇ ਆ ਫਿਰ ਇੱਕ ਝੂਠੀ ਘਟਨਾ ਕੀ ਉਹ ਘਟਦੇ ਆ ਬਿਰਤਾਂਤ ਕੀ ਸਿਰਜਦੇ ਆ ਉਹ ਕਹਿੰਦੇ ਜੀ ਪਿਛਲੇ ਜਨਮ ਦੇ ਵਿੱਚ ਗੁਰੂ ਰਵਿਦਾਸ ਕੀ ਆ ਰਾਵਾਨੰਦ ਦੇ ਚੇਲੇ ਸੀ ਤੇ ਉਹਨਾਂ ਨੂੰ ਗਜਾ ਤਾਂ ਭੋਗ ਲਾਉਣ ਵੇਲੇ ਫਿਰ ਕਹਿੰਦੇ ਠਾਕੁਰੂ ਕੀ ਆ ਭੋਗ ਪ੍ਰਵਾਨ ਨਹੀਂ ਕਰਦੇ ਤਾਂ ਰਾਮਾਨੰਦ ਫਿਰ ਕੀ ਠਾਕੁਰ ਨੂੰ ਪੁੱਛਦਾ ਵੀ ਕਾਰਨ ਕੀ ਆ ਤੁਸੀਂ ਪ੍ਰਵਾਨ ਕਿਉਂ ਨਹੀਂ ਕਰਦੇ ਉਹ ਕਹਿੰਦੇ ਜਿਹੜਾ ਤੇਰਾ ਚੇਲਾ ਜਿਹੜਾ ਬ੍ਰਾਹਮਣ ਵਾਦੀਏ ਦਾ ਪਿਛਲੇ ਜਨਮ ਵਿੱਚ ਰਵਿਦਾਸ ਸੀ ਉਹ ਕਹਿੰਦੇ ਕਿਸੇ ਚਿਮਾਰ ਦੇ ਘਰੋਂ ਬਾਕੀ ਅਨਾਜ ਮੰਗ ਕੇ ਲਿਆਇਆ ਜਿਹਦਾ ਕੀ ਆ ਪ੍ਰਸ਼ਾਦ ਤੂੰ ਲਾ ਰਿਹਾ ਹੈ ਮੈਂ ਸਵਕਾਰ ਨਹੀਂ ਕਰ ਸਕਦਾ ਛੂਦਰ ਦੇ ਘਰ ਤੋਂ ਆਇਆ ਤਾਂ ਫਿਰ ਰਾਮਾਨੰਦ ਕਹਿੰਦੇ ਗੁੱਸੇ ਚ ਆ ਕੇ ਫਿਰ ਉਸ ਕੀ ਆ ਬ੍ਰਾਹਮਣ ਨੂੰ ਸ਼ਰਾਪ ਦਿੰਦੇ ਆ ਉਹ ਕਹਿੰਦੇ ਵੀ ਅਗਲੇ ਜਨਮ ਵਿੱਚ ਤੂੰ ਕੀ ਉਸੇ ਛੂਦਰਾਂ ਦੇ ਘਰੇ ਪੀ ਆ ਪੈਦਾ ਹੋਏਗਾ ਉਸੇ ਕੁੱਲ ਦੇ ਵਿੱਚ ਪ ਪੈਦਾ ਹੋਣ ਤੋਂ ਬਾਅਦ ਕਹਿੰਦੇ ਉਹ ਦੁੱਧ ਨਵਾ ਕੇ ਪੀਣ ਉਦੋਂ ਬਾਅਦ ਤੇ ਫਿਰ ਕਹਿੰਦੇ ਰਾਮਾਨੰਦ ਜੀ ਚੱਲ ਕੇ ਫਿਰ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਕੰਨ 'ਚ ਕਹਿੰਦਾ ਵੀ ਤੂੰ ਹੈਗਾ ਤਾਂ ਬ੍ਰਾਹਮਣ ਤੂੰ ਇਸ ਗੱਲ ਕਰਕੇ ਕਿ ਇਹਨਾਂ ਦੇ ਘਰੇ ਪੈਦਾ ਹੋਇਆ ਤੂੰ ਮੇਰਾ ਚੇਲਾ ਫਿਰ ਕਹਿੰਦੇ ਕਿ ਉਹ ਬੱਚਾ ਦੁੱਧ ਪੀ ਲੈਣ ਦਾ ਮਤਲਬ ਗੁਰੂ ਰਵਿਦਾਸ ਪੀ ਲੈਂਦੇ ਆ ਇਹ ਸਾਰੇ ਛੜੇੰਤਰ ਆ ਜਿਹੜੇ ਕੀ ਆ ਸਾਡੇ ਨਾਲ ਕੀਤੇ ਜਾਂਦੇ ਆ ਬਾਕੀ ਆ ਤਸਵੀਰ 'ਚ ਜਿਹੜੇ ਕੀ ਆ ਗੁਰੂ ਰਵਿਦਾਸ ਦਿਖਾਏ ਜਾ ਰਹੇ ਆ ਤੁਹਾਨੂੰ ਲੱਗਦਾ ਮੈਂ ਪਹਿਲਾਂ ਬਾਬੇ ਨਾਨਕ ਨੂੰ ਵੀ ਦੱਸਿਆ ਕਿ ਹਟਾਉਣ ਦੀ ਕੋਸ਼ਿਸ਼ ਕੀਤੀ ਉਹਦੇ ਗੱਲ ਚ ਮਾਲਾਵਾ ਪਾਤੀਆਂ ਕਿਉਂਕ ਉਹਨੂੰ ਬ੍ਰਾਹਮਣਵਾਦੀ ਲੋਕ ਹੀ ਆ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਆ ਗੱਲ ਦੇ ਵਿੱਚ ਮਾਲਾ ਪਾ ਦਿੰਦੇ ਆ ਇਸ ਮਾਲਾ ਵਾਸਤੇ ਤਾਂ ਕੀ ਉਹਨਾਂ ਨੇ ਆਪ ਕਿਹਾ ਸੀ ਰਵਿਦਾਸ ਕਹਿੰਦੇ ਮਾਥੇ ਤਿਲਕ ਹੱਥ ਜੱਪ ਮਾਲਾ ਜਗ ਠਗਨੇ ਕੋ ਸਵਾਗ ਬਣਾਇਆ ਉਹ ਤਾਂ ਆਪ ਕਹਿੰਦਾ ਕਿ ਜਿੱਕੇ ਜਗ ਨੂੰ ਠੰਗੜ ਵਾਸਤੇ ਕੀ ਇਹ ਸਵਾਗ ਬਣਾਇਆ ਜਾਂਦਾ ਜਿਹੜੇ ਅੱਜ ਦੇ ਬ੍ਰਾਹਮਣਵਾਦੀ ਇਹ ਬਣਾਉਂਦੇ ਆ ਤੇ ਬ੍ਰਾਹਮਣਵਾਦੀ ਸਿੱਖ ਵੀ ਕੀ ਇਹੀ ਕੁਸ਼ ਕਰੀ ਜਾਂਦੇ ਆ ਬੈਗਰੂ ਰਵਿਦਾਸ ਤਾਂ ਮਣ ਚੰਗਾ ਕਠੋਤੀ ਵਿੱਚ ਗੰਗਾ ਵਾਲੇ ਸੀਗੇ ਉਹਨਾਂ ਦੀ ਕਠੋਤੀ ਦੇ ਵਿੱਚ ਵੀ ਕਹਿੰਦੇ ਕੀ ਆ ਗੰਗਾ ਸੀ ਕਠੋਤੀ ਕਿਹੜੀ ਜਿਹੜੇ ਦੇ ਵਿੱਚ ਮਗੇ ਚਮੜਾ ਜਿਹੜਾ ਕੀ ਆ ਉਹ ਸਾਫ਼ ਕੀਤਾ ਜਾਂਦਾ ਧੋਤਾ ਜਾਂਦਾ ਸੀਗਾ ਉਹਦੇ ਵਿੱਚ ਵੀ ਕੀ ਆ ਉਹਨਾਂ ਨੇ ਗੰਗਾ ਪ੍ਰਗਟ ਕਰਤੀ ਮਤਲਬ ਕੀ ਉਹ ਜਲ ਨੂੰ ਵੀ ਪਵਿੱਤਰ ਕਿਹਾ ਸਭ ਤੋਂ ਵੱਧ ਗੁਰੂ ਨਾਨਕ ਪਾਤਸ਼ਾਹ ਤੋਂ ਵੀ ਪਹਿਲਾਂ ਕਿਰਤ ਦੇ ਸਿਧਾਂਤ ਨੂੰ ਸਭ ਤੋਂ ਵੱਧ ਪ੍ਰਚਾਰਨ ਵਾਲੇ ਕੀ ਆ ਗੁਰੂ ਰਵਿਦਾਸ ਹੋਏ ਆ ਉਹ ਕਹਿੰਦੇ ਆ ਕਰਮ ਵੰਦਨ ਵਿੱਚ ਬੰਧ ਰਿਓ ਫਲ ਕੀਨਾ ਤਜਿਓ ਆਸ ਕਰਮ ਮਾਨਸਕਾ ਧਰਮ ਹੈ ਸਤਿਪੱਖ ਹੈ ਰਵਿਦਾਸ ਪਰ ਅੱਜ ਦੇ ਬ੍ਰਾਹਮਣਵਾਦੀਆਂ ਨੇ ਤੇ ਉਦੋਂ ਵੀ ਕੀ ਆ ਧਰਮ ਨੂੰ ਧੰਦਾ ਬਣਾ ਰੱਖਿਆ ਸੀ ਪਰ ਉਹਨਾਂ ਨੇ ਧੰਦੇ ਨੂੰ ਕੀ ਆ ਧਰਮ ਕਿਹਾ ਤੇ ਧੰਦੇ ਨੂੰ ਕੀ ਆ ਧਰਮ ਬਣਾ ਕੇ ਦਿਖਾਇਆ ਉਹਨੇ ਆਪਣੇ ਕਿਰਤ ਦੇ ਨਾਲ ਹੀ ਕੀਆ ਰੱਬ ਨੂੰ ਪਾਇਆ ਸੀ ਇਸੇ ਕਰਕੇ ਤਾਂ ਜਦੋਂ ਇੱਕ ਵਾਰ ਕਹਿੰਦੇ ਕਿ ਉਹ ਬ੍ਰਾਹਮਣ ਨੂੰ ਕਹਿੰਦੇ 파ਰਸ ਤੇ ਜਾਂਦਾ ਉਹ ਕਹਿੰਦੇ ਤੁਸੀਂ ਕੀ ਆ ਗੁਰੀ ਗਿਆਨੀ ਬੰਦੇ ਹੋ ਤੁਸੀਂ ਕਹਿੰਦੇ 파ਰਸ ਨਾਲ ਸੋਨਾ ਬਣਾ ਲਿਆ ਕਰੋ ਜਿਹੜੀ ਚੀਜ਼ ਨੂੰ ਟੱਚ ਕਰਦਾ ਕਹਿੰਦੇ 파ਰਸ ਸੋਨਾ ਬਣਾ ਦਿੰਦਾ ਉਹ ਕਹਿੰਦੇ ਸੋਨਾ ਤੁਸੀਂ ਬਣਾਓ ਤੇ ਤੁਸੀਂ ਭਗਤੀ ਚ ਲੀਨ ਰਹੋ ਲੋਕਾਂ ਨੂੰ ਉਪਦੇਸ਼ ਦਿਓ ਕਿਉਂ ਕਹਿੰਦੇ ਕੀ ਆ ਇਧਰ ਕਰਮ ਮੰਮਾ ਕਿ ਆ ਕੰਮ ਦੇ ਵਿੱਚ ਲੱਗੇ ਹੋ ਚਮੜੇ ਵਾਲੇ ਚ ਫੜ ਕੇ ਕੀ ਆ ਉਸ 파ਰਸ ਨੂੰ ਪਰਛਤੀ ਚ ਰੱਖ ਦਿੰਦੇ ਆ ਤੇ ਸਾਲ ਬਾਅਦ ਜਦੋਂ ਬ੍ਰਾਹਮਣ ਕਹਿੰਦੇ ਦੁਆਰੇ ਆਉਂਦਾ ਤਾਂ ਅਗਰ ਉਹਨੂੰ ਪੁੱਛਦਾ ਕਿ ਤੁਸੀਂ ਤਾਂ ਫੇਰ ਉਹੀ ਕ ਉਹਰੋਂ ਆਪਣੇ ਮੂੰਹ 'ਚ ਫੜੇ ਹੋਏ ਧਾਗੇ ਦੇ ਖੇਤੀ ਜੋਕੀ ਆ ਜਦੋਂ ਹੱਥ ਫੇਰਦੇ ਆ ਤਾਂ ਉਹ ਫਿਰ ਕਹਿੰਦੇ ਕਿ ਇਹ ਸੋਨੇ ਦਾ ਬਣ ਜਾਂਦਾ ਇਹ ਸਾਰੀਆਂ ਕਹਾਣੀਆਂ ਸਿੰਬੋਲਿਕ ਨੇ ਮਤਲਬ ਕੀ ਹੈ ਕਿ ਉਹਨਾਂ ਨੇ ਦਲੀਲ ਨਾਲ ਹਰ ਚੀਜ਼ ਨੂੰ ਸਾਬਤ ਕੀਤਾ ਉਦੋਂ ਰਾਜ ਘਰਾਣਾ ਜਿਹੜੇ ਜੰਮੇ ਲੋਕ ਹੈਗੇ ਜਿਵੇਂ ਬੁੱਧ ਧਰਗੇ ਹੋਗੇ ਹੋਰ ਹੋਗੇ ਤਾਂ ਸਾਰੇ ਅਵਤਾਰ ਬਣ ਗਏ ਇਹਦਾ ਅਵਤਾਰ ਕਹਾਏ ਗੁਰੂ ਰਵਿਦਾਸ ਜੀ ਨੂੰ ਕਿ ਭਗਤ ਮੰਨਣ ਦੇ ਵਿੱਚ ਵੀ ਕਈਆਂ ਨੂੰ ਹਿਚਕਚਾਹਟ ਹੋਣ ਲੱਗ ਜਾਂਦੀ ਆ ਹਾਲਾਂਕਿ ਗੁਰੂ ਰਵਿਦਾਸ ਜੀ ਕਿ ਬੁੱਧ ਨਾਲੋਂ ਕੋਈ ਗਿਆਨ 'ਚ ਘਟ ਨਹੀਂ ਤੇ ਰਾਮ ਨਾਲੋਂ ਸੋਚਣੀ ਚ ਮਰਿਆਦਾ ਦੇ ਵਿੱਚ ਕੀ ਆ ਕੋਈ ਘਟ ਨਹੀਂ ਹੈਗੇ ਕ੍ਰਿਸ਼ਨ ਦੀ ਗੀਤਾ ਨਾਲੋਂ ਰਵਿਦਾਸ ਜੀ ਦੇ ਕੀ ਆ ਜਿਹੜੇ ਰਚੇ ਹੋਏ ਕੀ ਆ ਗੀਤ ਨੇ ਮਤਲਬ ਸ਼ਲੋਕ ਨੇ ਉਹ ਕੋਈ ਘਟ ਨਹੀਂ ਹੈਗੇ ਤੇ ਬਟਟ ਕਾਦਾ ਯਾਰ ਕਾਦੇ ਵਾਸਤੇ ਕੀ ਆ ਸ਼ਰੀਕ ਬਣਾ ਕੇ ਕੀ ਆ ਧਰ ਤੇ ਇੱਕ ਬਿਆਨਾਂ ਚ ਘਟਨਾ ਹੁੰਦੀ ਆ ਜਿੱਥੇ ਡੇਰਾ ਬੱਲਾਂ ਦੇ ਕੀ ਆ ਮਹਾਪੁਰਖਾਂ ਦੇ ਉੱਤੇ ਅਟੈਕ ਕੀਤਾ ਜਾਂਦਾ 6 ਮਾਗੇ ਬੰਦਿਆਂ ਵੱਲੋਂ 6 ਦੇ 6 ਬੰਦੇ ਕੀ ਆ ਗੁਨਾਹਗਰ ਨੇ ਇਸ ਬਟਟ ਪਾਉਣ ਦੇ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਉੱਤੇ ਅਟੈਕ ਕੀਤਾ ਜਾਂਦਾ ਤੇ ਰਾਮਾਨੰਦ ਦਾਸ ਜੀ ਦੀ ਜਦੋਂ ਕੀ ਆ ਉੱਤੇ ਮੌਤ ਹੋ ਜਾਂਦੀ ਆ ਸੰਜਨ ਦਾਸ ਜੀ ਬੜੀ ਮੁਸ਼ਕਲ ਨਾਲ ਬਚਦੇ ਆ 16 ਬੰਦੇ ਕੀ ਉਹਦੇ ਚ ਜਖਮੀ ਹੁੰਦੇ ਆ ਤੇ ਉਸ ਤੋਂ ਬਾਅਦ ਫਿਰ ਅਸੀਂ ਕੀ ਆ ਜਿਹੜਾ ਆਪਦੀਆਂ ਕਰ ਕੀ ਆ ਧਰਮਾਂ ਨੂੰ ਕੀ ਆ ਗੁਰੂ ਸਾਹਿਬ ਨੂੰ ਉੱਤੇ ਗੁਰੂ ਰਵਿਦਾਸ ਜੀ ਨੂੰ ਉਹਨਾਂ ਨਾਲ ਅੱਡ ਕਰਨ ਦੀ ਮੈਂ ਕਿਹਾ ਉਹ ਕਰਨੀ ਉਹ ਲੋਕ ਵੀ ਮੈਨੂੰ ਤਾਂ ਗਲਤ ਲੱਗਦੇ ਆ ਉਸ ਤੋਂ ਸਭ ਤੋਂ ਵੱਡੇ ਗਲਤ ਮੈਨੂੰ ਉਹ ਲੰਬੜਦਾਰ ਲੱਗਦੇ ਆ ਖਾਸ ਤੌਰ ਤੇ ਐ ਜੀ ਪੀ ਸੀ ਵਾਲੇ ਜਾਂ ਜਿਹੜੇ ਕੀ ਆ ਸਿੱਖ ਆਦੇ ਆਪ ਨੂੰ ਕੀ ਆ ਪ੍ਰਚਾਰਕ ਮੰਨਦੇ ਆ ਜਿਨ੍ਹਾਂ ਨੇ ਉਹ ਕੀ ਆ ਜਿਹੜਾ ਵਿੱਥਾ ਸੀ ਉਹਨਾਂ ਨੂੰ ਮਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਜਿਨ੍ਹਾਂ ਨੇ ਉਹਨੂੰ ਮੰਨ ਕੇ ਕੀ ਆ ਅੱਡ ਕੜਾ ਕਰ ਲਿਆ ਰਵਿਦਾਸ ਨੂੰ ਉਹ ਬੰਦੇ ਵੀ ਕਿਤੇ ਨਾ ਕਿਤੇ ਮੈਨੂੰ ਕੀ ਆ ਗਲਤ ਲੱਗਦੇ ਆ ਜੇ ਤੁਹਾਨੂੰ ਗਲਤ ਲੱਗਦਾ ਕਮੈਂਟ ਜਰੂਰ ਕਰਿਓ ਜਾਤਾਂ ਦੀਆਂ ਕਹਿੰਦਾ ਤਾਂ ਸਾਡੇ ਗੁਰੂ ਰਵਿਦਾਸ ਖਤਮ ਕਰਨ ਦੀ ਗੱਲ ਕਰਦੇ ਸੀ ਤਾਂ ਹੀ ਤਾਂ ਉਹ ਕਹਿੰਦੇ ਸੀ ਜਾਤ ਜਾਤ ਮੇਂ ਜਾਤ ਹੈ ਜੋ ਕੇਤਣ ਕੇ ਪਾਤ ਰੈਦਾਸ ਮਨੁਛਨਾ ਜੁੜ ਸਕੇ ਜਬ ਤੱਕ ਜਾਤੀ ਨਾ ਜਾਤ ਜਦੋਂ ਤੱਕ ਸਾਡੇ ਜਾਤਾਂ ਦੇ ਮਾਕੇ ਖਤਮ ਨਹੀਂ ਹੁੰਦੇ ਦਿਮਾਗ ਚ ਜਿਵੇਂ ਕਿਲੇ ਦੇ ਕਹਿੰਦੇ ਛਿਲਕੇ ਦੀ ਲਾਈ ਜਾਂਦੇ ਤੇ ਵਿੱਚੋਂ ਕੁਝ ਨਹੀਂ ਵੱਜਦਾ ਉਹਨਾਂ ਚਿਰ ਕੀ ਆਏ ਜਾਤਾਂ ਕਾਇਮ ਰਹਿਣਗੀਆਂ ਜਿੰਨਾ ਚਿਰ ਕੀ ਆ ਅਸੀਂ ਉਹਨਾਂ ਗੱਲਾਂ ਨੂੰ ਸਮਝਦੇ ਨਹੀਂ ਇਸੇ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਯਾਰ ਸਾਥ ਦਿਓ ਬੇਗੰਪੁਰ ਚ ਖੜੀਆਂ ਕੀਤੀਆਂ ਜਾਤ ਦੀਆਂ ਕੰਧਾਂ ਨੂੰ ਅਸੀਂ ਢਾ ਸਕੀਏ ਹਿੰਦੂਆਂ ਨੂੰ ਬ੍ਰਾਹਮਣਵਾਦੀਆਂ ਨੇ ਜਿਹੜਾ ਮਨੁੱਖਤਾ ਤੋਂ ਪਾਰ ਡੱਕਿਆ ਤੇ ਸਿੱਖਾਂ ਨੂੰ ਜੱਟਵਾਦ ਨੇ ਜਿਹੜਾ ਪਾਰ ਡੱਕਿਆ ਉਸ ਪਾੜੇ ਨੂੰ ਅਸੀਂ ਕੀ ਮਿਟਾ ਸਕੀਏ ਗੁਰੂ ਰਵਿਦਾਸ ਨੇ ਉਹ ਕੀ ਸਾਨੂੰ ਰਾਹ ਦਿਖਾਇਆ ਜਿਹੜਾ ਚਮਾਰ ਤੋਂ ਗਿਆ ਰੱਬਵੰਦ ਤੱਕ ਲੈ ਕੇ ਜਾਂਦਾ ਜੇ ਅਸੀਂ ਇਹ ਗੱਲ ਸਮਝਦੇ ਆ ਤਾਂ ਏਰੀ ਅਸੀਂ ਗੁਰੂ ਰਵਿਦਾਸ ਦਾ ਉਹ ਸ਼ਲੋਕ ਗੁੰਗਣਾ ਸਕਦੇ ਆ ਕਿ ਤੋਹੀ 모ਹੀ 모ਹੀ ਤੋਹੀ ਅੰਤਰ ਕੈਸਾ ਕਣਕ ਕਟਕ ਜਲ ਤਰੰਗ ਜੈਸਾ ਮੈਂ ਬੇਗੰਪੂਰੇ ਦਾ ਸੁਪਨਾ ਲੈਣ ਵਾਲਾ ਚਮਾਰ ਹਾਂ ਤੇ ਮੈਨੂੰ ਰੱਬ ਦੀ ਵੀ ਜਾਤ ਪਤਾ ਲੱਗੀ ਤੇ ਰੱਬ ਦੀ ਯਾਦ ਦੱਸੀਆ ਮੈਨੂੰ ਬ੍ਰਾਹਮਣਵਾਦੀਆਂ ਨੇ ਕਿਉਂਕਿ ਬ੍ਰਾਹਮਣਵਾਦੀ ਕਹਿੰਦੇ ਚਮੜੇ ਦਾ ਕੰਮ ਕਰਨ ਵਾਲਾ ਜਿਹੜਾ ਬੰਦਾ ਉਹ ਕਹਿੰਦਾ ਚਮਾਰ ਹੁੰਦਾ ਤੇ ਸਭ ਤੋਂ ਵੱਧ ਚਮੜੇ ਦੀ ਘਾੜਤ ਨਾਲ ਕੀ ਹੈ ਜਿਹੜਾ ਇਨਸਾਨਾਂ ਨੂੰ ਜਾਨਵਰਾਂ ਨੂੰ ਘਟਦਾ ਉਹ ਕੌਣਾ ਪ੍ਰਮਾਤਮਾ ਦਾ ਫਿਰ ਪ੍ਰਮਾਤਮਾ ਦੀ ਜਾਤ ਵੀ ਚਮਾਰ ਹੀ ਹੋਈ ਨਾ ਚਮਾਰ ਕਿਹੜਾ ਚੱਕੇ ਤੋਂ ਚੰਮ ਮੰਮੇ ਨੂੰ ਕੰਨਾ ਮਾਸ ਤੇ ਰਾਰੇ ਤੋਂ ਰਕਤ ਇਹਨਾਂ ਤਿੰਨਾਂ ਚੀਜ਼ਾਂ ਦਾ ਹਰੇਕ ਇਨਸਾਨ ਬਣਿਆ ਪਰ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਜਦੋਂ ਬੰਦਾ ਰਹਿ ਜਾਂਦਾ ਪਰ ਸਾਡੇ ਗੁਰੂ ਰਵੀਦਾਸ ਜੀ ਚਮਾਰ ਤੋਂ ਕੀਆ ਰੱਬ ਬਣੇ ਉਹਨਾਂ ਦੇ ਸਫ਼ਰ ਦੀ ਗੱਲ ਕਰਨੀ ਹੈ ਤੇ ਬੇਗੰਪੁਰਾ ਜਿਹੜਾ ਉਹਨਾਂ ਦਾ ਸੁਪਨਾ ਸੀ ਜਿਹੜਾ ਕਿ ਸਾਡਾ ਸਾਰਿਆਂ ਦਾ ਸੁਪਨਾ ਉਸ ਬੇਗੰਪੁਰੇ ਦੇ ਵਿੱਚੋਂ ਜਾਤ ਦੀਆਂ ਧਰਮ ਦੀਆਂ ਸਾਰੀਆਂ ਕੱਦਾਂ 'ਚ ਸਿੱਟਣ ਵਾਸਤੇ ਮਦਦ ਕਰਿਓ ਤੇ ਗੱਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਗੁਰੂ ਰਵੀਦਾਸ ਜੀ ਤੇ ਕਿਹ ਸਿੱਖ ਗੁਰੂਆਂ ਦੇ ਵਿਚਾਰੇ ਜਿਹੜੀ ਬਟਟ ਪਾਈ ਵੀ ਹੈ ਨਾ ਅੱਜ ਦੇ ਲੰਬੜਦਾਰਾਂ ਨੇ ਉਹਨੂੰ ਖਤਮ ਕਰਨ ਵਾਸਤੇ ਵੀ ਕਿਹ ਮਦਦ ਕਰਿਓ ਇਹਨੂੰ ਸ਼ੇਅਰ ਕਰਕੇ ਤੇ ਬ੍ਰਾਹਮਣਵਾਦੀਆਂ ਦੇ ਮੂੰਹ ਤੇ ਚਪੇੜ ਪਹਿਲਾਂ ਕਿਵੇਂ ਮਾਰਦੇ ਆ ਰਵੀਦਾਸ ਜੀ ਉਹ ਕਹਿੰਦੇ ਰਾਇਦਾਸ ਬ੍ਰਾਹਮਣ ਮਤ ਪੂਜੀਏ ਜੇ ਹੋਵੇ ਗੁਣਹੀਨ ਪੂਜੀਏ ਚਰਨ ਚੰਡਾਲ ਕੇ ਬ੍ਰਾਹਮਣਾਂ ਦੇ ਲੱਗੀਆਂ ਮਿਰਚਾਂ ਇਹ ਸੁਣ ਕੇ ਤੇ ਬ੍ਰਾਹਮਣਾਂ ਨੇ ਫਿਰ ਕਹਿੰਦੇ ਕਾਸ਼ੀ ਚ ਇਕੱਠ ਕਰ ਲਿਆ ਕਾਸ਼ੀ ਨਰੇਸ਼ ਨੂੰ ਕਹਿੰਦੇ ਵੀ ਸਾਧੂ ਨੂੰ ਤੇ ਕਹਿੰਦੇ ਕੀ ਉਹਨੂੰ ਸਜ਼ਾ ਦੇ ਤੇ ਕਾਸ਼ੀ ਨਰੇਸ਼ ਬੰਦਾ ਚੰਗਾ ਸੀ ਉਹ ਕਹਿੰਦਾ ਮੈਂ ਸੱਤ ਤਾਂ ਲੈਣਾ ਪਰ ਜਿਹੜਾ ਬੰਦਾ ਵਿਚਾਰਾਂ ਦੀ ਲੜਾਈ ਦੇ ਵਿੱਚ ਹਾਰ ਗਿਆ ਉਹ ਬੰਦਾ ਦੂਜੇ ਨੂੰ ਕੀ ਆ ਮੋਢਿਆਂ ਤੇ ਚੱਕ ਕੇ ਘਰੇ ਛੱਡ ਕੇ ਆਉ ਤੇ ਬ੍ਰਾਹਮਣ ਕੀ ਆ ਫਿਰ ਮੋਢਿਆਂ ਤੇ ਚੱਕ ਕੇ ਸਾਡੇ ਗੁਰੂ ਰਵੀਦਾਸ ਨੂੰ ਘਰੇ ਛੱਡ ਕੇ ਆਏ ਸੀ ਤੇ ਛੱਡ ਕੇ ਕਿਉਂ ਆਏ ਸੀ ਹਾਲਾਂਕਿ ਝੂਠੀ ਕਹਦੇ ਹਾਂਜੀ ਕਹਦੇ ਰਵਿਦਾਸ ਨੇ ਫਿਰ ਜਦੋਂ ਕਹਦੇ ਮੰਤਰ ਮਾਰਿਆ ਤਾਂ ਮੂਰਤੀ ਚੱਲ ਕੇ ਕਹਿੰਦੇ ਉਹਨਾਂ ਕੰਨੀ ਆ ਗਈ ਤੇ ਦੂਜੇ ਪੰਡਤਾਂ ਨੂੰ ਕਹਿੰਦੇ ਮੂਰਤੀ ਕਹਿੰਦੇ ਚੱਲੀ ਨਹੀਂ ਪਰ ਅਸਲੀਅਤ ਇਹ ਨਹੀਂ ਸੀ ਗੁਰੂ ਰਵਿਦਾਸ ਨੂੰ ਕਰਾਮਾਤ ਕਰਨ ਦੀ ਲੋੜ ਨਹੀਂ ਪਈ ਕਿਉਂਕਿ ਉਹਦੇ ਵਿਚਾਰ ਹੀ ਚਮਤਕਾਰੀ ਸੀ ਤੇ ਉਹਦੇ ਕਾਸ਼ੀ ਦੇ ਵਿੱਚ ਜਦੋਂ ਵਿਚਾਰ ਚਰਚਾ ਦਿਨਕੋ ਉਸ ਦਿਨ ਤੇ ਹੁੰਦੀ ਆ ਤਾਂ ਸਵਾਲ ਜਵਾਬ ਕੀ ਹੁੰਦੇ ਆ ਸੁਣਿਓ ਪੰਡਤ ਪਹਿਲਾਂ ਕਹਿੰਦੇ ਵੀ ਤੂੰ ਹੀ ਸਾਡੇ ਉਤਾਰਵਾਦ ਦਾ ਖੰਡਰ